ਸੋ ਧਿਆਨ ਦਈਏ, ਦੋਨੇ ਟੀਮਾਂ ਮੇਰੇ ਵੀਰੋ ਤਿਆਰ ਬਰ ਤਿਆਰ ਨੇ ਪਹਿਲੀ ਕਬੱਡੀ ਪਾਉਣ ਦੇ ਲਈ। ਅੱਜ ਕਹਿੰਦੇ ਭੁਲੱਥ ਦੇ ਵਿੱਚ ਰੌਣਕ ਲੱਗੀ ਹੋਈ ਆ ਮੇਰੇ ਵੀਰੋ, ਤੇ ਉਧਰ ਕਹਿੰਦੇ ਨਿਊਜ਼ੀਲੈਂਡ ਦੇ ਵਿੱਚ ਟਾਕਾਨੀਨੀ ਸ਼ਹਿਰ ਦੇ ਵਿੱਚ ਵੀ ਕਬੱਡੀ ਦਾ ਸਿਰਾ ਹੋਇਆ। ਆਜ਼ਾਦ ਕਬੱਡੀ ਕਲੱਬ ਸੀਜ਼ਨ ਦੀ ਬੈਟਰੀ ਹੈ। 2-2 ਲੱਖ ਦੇ ਜੱਫਿਆਂ ਦੀਆਂ ਗੱਲਾਂ ਮੇਰੇ ਵੀਰੋ ਖੇਡ ਮੈਦਾਨ ਦੇ ਅੰਦਰ ਹੋਈਆਂ ਨੇ। ਐਸਪੀ ਲਾਹੌਰੀ ਹੋਣੀ, ਕ੍ਰਿਸ ਲਾਹੌਰੀ ਹੋਣੀ, ਇਹਨਾਂ ਸਾਰਿਆਂ ਭਰਾਵਾਂ ਦਾ ਤਹਿ ਦਿਲੋਂ ਸਤਿਕਾਰ ਹੈ। ਆਜ਼ਾਦ ਕਬੱਡੀ ਕਲੱਬ ਦੇ ਜੈਜ਼ ਧਾਲੀਵਾਲ ਹੋਣੀ, ਮੇਰੇ ਵੀਰੋ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ। ਪਹਿਲੀ ਕਬੱਡੀ ਇਸ ਸਮੇਂ ਆਓ ਸਾਹਮਣੇ ਦੇਖਣਾ ਵੀ ਨੌਜਵਾਨ ਸ਼ਰੀਫ ਅਲੀ ਹੈ, ਇਹਦਾ ਹਾਰਲੇ ਦੇ ਨਾਲ ਮੇਰੇ ਵੀਰੋ ਮੋਟਰਸਾਈਕਲ ਦੇ ਨਾਲ ਮਾਣ ਸਨਮਾਨ ਹੋਇਆ ਤੇ ਇੱਕ ਕਹਿੰਦੇ ਲੁਧਿਆਣੇ ਦੇ ਵਿੱਚੋਂ ਮੁੰਡੇ ਨੇ ਬੁਲਟ ਜਿੱਤ ਕੇ ਬੱਲੇ ਬੱਲੇ ਕਰਵਾ ਦਿੱਤੀ ਹੈ। ਇਸ ਸਮੇਂ ਪਹਿਲੀ ਰੇਡ ਦੇ ਉੱਤੇ ਆਪਣੀ ਟੀਮ ਦੇ ਲਈ ਇੱਕ ਨੰਬਰ ਦਾ ਵਾਧਾ ਕਰਦਾ ਹੋਇਆ। ਲੈ ਵੀ ਜੀਵਨ, ਕਬੱਡੀ ਖੇਡ ਮੈਦਾਨ ਦੇ ਅੰਦਰ ਪੈ ਰਹੀ ਹੈ।
ਲਓ ਸਾਹਮਣੇ ਕਿਤੇ ਇੰਦਰ ਮੋਹਨ ਆ ਗਿਆ, ਧਾਲੀਵਾਲ ਦੋਨਾਂ ਦੀ ਧਰਤੀ ਦਾ। ਉਹ ਮੁੰਡਾ ਕਿਤੇ ਸਾਂਵਲੇ ਰੰਗ ਦਾ, ਇਹਨੂੰ ਪਿਆਰ ਦੇ ਨਾਲ ਨਾਗ ਨਾਗ ਵੀ ਕਹਿੰਦੇ ਆ, ਪਰ ਮਾਂ ਨੇ ਕਹਿੰਦੇ ਇੰਦਰ ਮੋਹਨ ਨਾਂ ਰੱਖਿਆ ਮੁੰਡੇ ਦਾ। ਉਹ ਮੁੰਡੇ ਕਹਿੰਦੇ ਚੋਟੀ ਦੇ ਸਟਾਰ, ਮੈਨੂੰ ਲੱਗਦਾ ਬਾਗੇ ਵਾਲਾ, ਬਾਗੇ ਵਾਲਾ, ਟੱਕਰ ਟੱਕਰ ਟੱਕਰ। ਉਹ ਮੁੰਡਾ ਕਹਿੰਦੇ ਬਾਗੇ ਵਾਲਾ ਕਹਿੰਦੇ ਵਿਪਨ ਟਰਾਈ ਕਰਦਾ ਹੋਇਆ, ਅੱਜ ਕਹਿੰਦੇ ਧਾਲੀਵਾਲ ਦਾ ਪੁੱਤਰ ਬਣ ਕੇ ਖੇਡਦਾ ਪਿਆ ਹੈ ਤੇ ਪੁਆਇੰਟ ਕਿਤੇ ਵਿਪਨ ਦਾ ਜੁੜ ਗਿਆ। ਵੱਡੇ ਹੀ ਰਹਿਣਾ ਕਿਤੇ ਗੋਲੂ ਆ ਗਿਆ।
ਲਓ ਗੋਲੂ ਕਬੱਡੀ ਪਾਉਣ ਦੇ ਲਈ ਮੇਰੇ ਵੀਰੇ ਇਸ ਸਮੇਂ ਤਿਆਰ ਬਰ ਤਿਆਰ ਹੈ। ਐਨ ਕਹਿੰਦੇ ਸਿਰਾ ਹੋ ਰਿਹਾ ਹੈ। ਅਮਰੀਕ ਸਿੰਘ ਬਾਘੇ ਉਹਨਾਂ ਦੀ ਮੇਰੇ ਵੀਰੋ ਖੇਡ ਕਬੱਡੀ ਦਾ ਵਾਰਸ ਬਾਗਿਆਂ ਵਾਲਾ ਵਿਪਨ ਇਸ ਸਮੇਂ ਸਿਰੇ ਦਾ ਜੱਫਾ ਲਾ ਗਿਆ ਹੈ। ਆਜ਼ਾਦ ਕਬੱਡੀ ਕਲੱਬ ਸ਼ੱਕਰਪੁਰ ਦੀ ਟੀਮ ਵੱਲੋਂ ਆਹ ਵੇਖਾਂਗੇ ਵੀ ਗੋਲੂ ਆਪਣੀ ਟੀਮ ਦੇ ਲਈ ਨੰਬਰ ਦਾ ਵਾਧਾ ਕਰ ਗਿਆ ਹੈ। ਜੱਸਾ ਸਿਕੰਦਰਪੁਰ, ਰਾਣਾ ਬਲਾਚੌਰ, ਦਲਵਿੰਦਰ ਸਿੰਘ ਪਟਵਾਰੀ ਹੁਣੀ, ਜੱਸ ਜਰਮਨ ਹੁਣਾਂ ਦੀ ਬਣਾਈ ਹੋਈ ਮੇਰੇ ਵੀਰੋ ਸ਼ੱਕਰਪੁਰ ਦੀ ਟੀਮ ਇਸ ਸਮੇਂ ਸਿਰਾ ਕਰਵਾ ਰਹੀ ਹੈ। ਉਧਰ ਖੇਡ ਮੈਦਾਨ ਦੇ ਅੰਦਰ ਦੇਖੀਏ ਵੀ ਢਿਲਵਾਂ ਵਾਲੇ ਗਿੰਦੇ ਦੀ ਕਬੱਡੀ ਪੈਣ ਜਾ ਰਹੀ ਹੈ ਤੇ ਜੀਵਨ ਗੱਲ ਕਰੂਗਾ ਪੈਂਦੀ
ਲਓ ਗਿੰਦਾ ਕਿਤੇ ਢਿਲਵਾਂ ਦੀ ਧਰਤੀ ਦਾ ਐਨੇ ਕਿਤੇ ਵਧਿਆ ਹੋਇਆ ਹੈ। ਏਅਰ ਇੰਡੀਆ ਜਹਾਜ਼ ਵਾਂਗੂ ਬਾਹਾਂ ਖਿਲਾਰੀਆਂ। ਉਧਰ ਸਾਡੇ ਬਹੁਤ ਹੀ ਸਤਿਕਾਰਯੋਗ ਸੂਰਜ ਸ਼ਰਮਾ ਜੀ, ਉਹ ਵੀ ਭੁਲੱਥ ਪੁੱਜ ਗਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਹਰਜੀਤ ਸੰਧੂ ਆਖ ਰਿਹਾ ਕਿ ਬਾਈ ਦਾ ਧੰਨਵਾਦ ਕਰਦੇ ਆ, ਪਰ ਆਹ ਮੁੰਡੇ ਦਾ ਟ੍ਰੈਂਡ ਚੱਲਦਾ, ਆਹ ਮੁੰਡੇ ਦਾ ਟ੍ਰੈਂਡ ਚੱਲਦਾ। ਰਫੀਕ ਕਹਿੰਦੇ ਸ਼ਕਰਪੁਰ ਦੀ ਧਰਤੀ ਦਾ, ਇਹਨੇ ਕਹਿੰਦੇ ਬੱਲੇ ਬੱਲੇ ਕਰਾ ਗਿਆ। ਨਸਰਾਲੇ ਦਾ ਲੱਕੀ ਆ ਗਿਆ ਵੱਡੇ ਬਾਈ।
ਲਓ ਨਸਰਾਲੇ ਪਿੰਡ ਦਾ ਮੇਰੇ ਵੀਰੋ ਲੱਕੀ ਇਸ ਸਮੇਂ ਕਬੱਡੀ ਪਾ ਰਿਹਾ ਹੈ। ਇਹ ਜ਼ਿਲ੍ਹੇ ਹੁਸ਼ਿਆਰਪੁਰ ਦੀ ਕਬੱਡੀ ਲੀਗ ਦਾ ਤਰਲੋਚਨ ਧਾਮੀ ਜੀ ਸਰਬੋਤਮ ਧਾਵੀ ਇਸ ਸਮੇਂ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਸਾਹਮਣੇ ਖੜ ਕੇ ਵੇਖਾਂਗੇ ਵੀ ਡੱਕ ਲੈਣ ਦੀ ਟਰਾਈ ਹੁੰਦੀ ਹੋਈ ਲੱਗਦਾ ਯੋਰ ਤੋਂ ਬੱਬਰ ਸ਼ੇਰਾਂ ਦੇ ਦਰਮਿਆਨ ਤੇ ਨੰਬਰ ਮੇਰੇ ਵੀਰੋ ਇਸ ਸਮੇਂ ਨਸਰਾਲੇ ਵਾਲਾ ਜ਼ਿਲ੍ਹੇ ਹੁਸ਼ਿਆਰਪੁਰ ਦਾ ਨੌਜਵਾਨ ਆਪਣੀ ਟੀਮ ਦੇ ਲਈ ਇੱਕ ਨੰਬਰ ਦਾ ਵਾਧਾ ਕਰਨ ਦੇ ਵਿੱਚ ਕਾਮਯਾਬੀ ਹਾਸਲ ਕਰ ਗਿਆ ਹੈ। ਲਓ ਧਰਤੀ ਮਾਂ ਨੂੰ ਟੇਕ ਮੱਥਾ, ਖੇਡ ਮੈਦਾਨ ਦੇ ਵਿੱਚ ਕਬੱਡੀ ਪਾਈ ਹੋਈ ਜੀ।
ਨੋਟ ਕਰਿਓ, ਸ਼ਕਰਪੁਰ ਦੇ ਜਾਫੀ ਜਿੰਨੇ ਜੱਫੇ ਲਾਉਣਗੇ, ਸਨੀ ਗਰਾਇਆ ਤੇ ਜੱਸਾ ਸਿਕੰਦਰਪੁਰੀਆ ਤੇ ਸਾਡਾ ਵੀਰ ਜਸਕਰਨ। ਹੁਣ ਤੂੰ ਜਿੰਨੇ ਜੱਫੇ ਲੱਗਣਗੇ ਸ਼ਕਰਪੁਰੀਆਂ ਦੇ, ਨੋਟ ਕਰ ਲੈ ਬੱਗਾ ਲਾਲਪੁਰ ਜੀ, 19 1-1 ਹਜ਼ਾਰ ਦਿੱਤੇ ਜਾਣਗੇ।
ਜਿੰਨੇ ਜੱਫੇ ਓਨੇ ਹਜ਼ਾਰ ਮੇਰੇ ਵੀਰੋ ਜੱਸੇ ਸਿਕੰਦਰਪੁਰ ਹੁਣਾਂ ਵੱਲੋਂ ਵੀ ਹੋਣਗੇ। ਜੱਸ ਜਰਮਨ ਇਹ ਹਾਂ, ਹੁਣ ਤੋਂ ਬਾਅਦ ਜਿੰਨੇ ਜੱਫੇ ਲੱਗਣਗੇ ਮੇਰੇ ਵੀਰੋ ਸ਼ੱਕਰਪੁਰੀਆਂ ਦੇ 1-1 ਹਜ਼ਾਰ। ਲਓ ਮੁਖਤਿਆਰ ਅਲੀ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਮੁਖਤਿਆਰ ਦੀ ਰੇਡ ਪੈ ਰਹੀ ਹੈ। ਉਧਰਲੇ ਪਾਸੇ ਵੇਖਣਾ ਵੀ ਨੌਜਵਾਨ ਖਿਡਾਰੀ, ਇਹ ਮਾਝੇ ਤੋਂ ਚੱਲ ਕੇ ਆਇਆ ਮੇਰੇ ਵੀਰੋ, ਇਹਦਾ ਛਿਛਰਾਂ ਵਾਲ ਪਿੰਡ ਹੈ। ਹਰਮਨ ਟਰਾਈ ਕਰਦਾ ਹੋਇਆ ਹੈ, ਪਰ ਮੁਖਤਿਆਰ ਲੰਬੇ ਸਮੇਂ ਬਾਅਦ ਇਸ ਸਮੇਂ ਮੇਰੇ ਵੀਰੋ ਖੇਡ ਮੈਦਾਨ ਦੇ ਨਾਲ ਜੁੜਿਆ ਹੈ। ਅੱਜ ਭੁਲੱਥ ਦੇ ਵਿੱਚ ਸਿਰਾ ਹੋ ਰਿਹਾ ਮੇਰੇ ਮਿੱਤਰੋ ਕਿ ਮੇਲਾ ਭੁਲੱਥ ਦਾ, ਲੋਕ ਬੜੇ ਆਉਣਗੇ, ਜਿਹਨੂੰ ਜਿੱਥੇ ਜਗ੍ਹਾ ਮਿਲਦੀ ਉੱਥੇ ਬਹਿ ਕੇ ਸਾਰ ਲਏ। ਭੁਲੱਥ ਵਿੱਚ ਬੈਸਟਾਂ ਨੂੰ ਦਿੱਤੇ ਜਾਣੇ ਹਾਰਲੇ।
ਆਹ ਦਿੱਤੇ ਜਾਣੇ ਹਾਰਲੇ, ਪਰ ਆਹ ਮੁੰਡੇ ਨੇ ਕਹਿੰਦੇ ਇਸ ਸਾਲ ਇੰਗਲੈਂਡ ਦੀ ਧਰਤੀ ਦਾ ਬੱਲੇ ਬੱਲੇ ਕਰਾਉਣੀ ਹੈ। ਮਣੀ ਕਹਿੰਦੇ ਦਿਆਲਪੁਰ ਦੀ ਧਰਤੀ ਦਾ, ਲਵ ਕਹਿੰਦੇ ਭੱਜਣ ਦੀ ਟਰਾਈ ਦੇ ਵਿੱਚ ਤੇ ਨੰਬਰ ਲਵ ਦਾ ਜੁੜ ਗਿਆ। ਆਹ ਮਣੀ ਸਿਆਂ ਜੱਫੇ ਲਾਉਣੇ ਪੈਣੇ ਆ। ਅੱਜ ਬੱਲ ਦਾ ਖੇਡ ਮੇਲਾ ਖੇਡਿਆ ਜਾ ਰਿਹਾ। ਆਹ ਗੱਲਾਂ ਟਿਕਾਣੇ ਲੱਗੀਆਂ ਹੋਈਆਂ ਨੇ ਕਿ ਸਾਡੀ ਬਿੱਟੋ ਕਾਪੀ ਕਹਿੰਦਾ ਕਿੱਥੋਂ ਲੱਭਣੇ, ਐਸਾ ਕੋਈ ਨਵਾਂ ਟ੍ਰੈਂਡ ਕਰਾਂਗੇ। ਆਹ ਕਿੱਲ ਕੋਕਾ ਬੰਬ ਥੰਬ ਤੇਰੇ ਜਾਣਦੇ, ਆਪਾਂ ਅੱਤ ਦਾ ਵੀ ਸਿਰਾ ਐਂਡ ਕਰਾਂਗੇ, ਆਪਾਂ ਅੱਤ ਦਾ ਵੀ ਸਿਰਾ ਐਂਡ ਕਰਾਂਗੇ।
ਲੈ ਵੀ ਨੋਟ ਕਰਿਓ ਸ਼ੱਕਰਪੁਰੀਓ, ਜਿੱਥੇ ਸਾਡੇ ਭਰਾ ਜੱਸੇ ਸਿਕੰਦਰਪੁਰ ਹੋਣਾ ਵੱਲੋਂ, ਉਹਨਾਂ ਦੇ ਭਰਾਵਾਂ ਦੇ ਵੱਲੋਂ ਇੱਕ ਇੱਕ ਜੱਫਾ 1000 ਦਾ, ਤੇ ਮੁੱਖ ਪ੍ਰਬੰਧਕ ਜੋਤੀ ਘੁੰਮਣ ਜੀ ਕਹਿੰਦੇ ਵੀ ਸਾਡੇ ਵੱਲੋਂ ਵੀ 1-1 ਹਜ਼ਾਰ ਕਰ ਦਿਓ। ਲਓ 2-2 ਹਜ਼ਾਰ ਦਾ ਜੱਫਾ ਹੋਊਗਾ ਮੇਰੇ ਮਿੱਤਰੋ। ਇਹ ਆ ਦਿਆਲਪੁਰੀਆ ਮਣੀ ਖੇਡੂ ਇਸ ਸਾਲ ਇੰਗਲੈਂਡ ਦਾ ਖੇਡ ਸੀਜ਼ਨ ਮੇਰੇ ਪੰਜਾਬੀ ਵੀਰੋ। ਲੱਗੂ ਜੱਫਾ ਤੇ ਰੁਪਈਆ 2000 ਦਿੱਤਾ ਜਾਣਾ। ਪੈਂਦੀਆਂ ਰੇਡਾਂ, ਵੱਜਦੇ ਥੱਪੜੇ। ਆਓ ਵੇਖ ਗੱਡੀ ਮੇਰੇ ਵੀਰੋ ਟਿਕਾਣੇ ਪੁੱਜ ਗਈ ਹੈ। ਸਾਰਿਆਂ ਵੀਰਾਂ ਦਾ ਅੱਜ ਦੇ ਖੇਡ ਮੇਲੇ ਲਈ ਧੰਨਵਾਦ ਹੈ।
ਬਾਪੂ ਚੰਚਲ ਸਿੰਘ ਕਬੱਡੀ ਕਲੱਬ ਕਪੂਰਥਲਾ ਤੇ ਰਾਜਪੁਰ ਭਾਈਆਂ, ਇਹ ਟੀਮਾਂ ਮੇਰੀ ਬੇਨਤੀ ਵੇਟਿੰਗ ਬਾਕਸ ਦੇ ਵਿੱਚ ਆ ਜਾਣ। ਉਸ ਮੈਚ ਦੇ ਬੁਲਾਰੇ ਦੀਪੂ ਸਾਡਾ ਵੀਰ ਤੇ ਨਾਲ ਸ਼ਾਨ ਉਸੀ ਹੋਣਗੇ। Mic over to ground.
ਲਾ ਤਗੜਾ ਮੈਚ ਸਾਹਮਣੇ ਕਹਿੰਦੇ ਸ਼ਰੀਫ ਬੁੱਲੋਵਾਲ ਦੀ ਧਰਤੀ ਦਾ, ਪਰ ਆ ਸ਼ਿਸ਼ਰੇ ਵਾਲਾ ਕਹਿੰਦਾ ਮੈਨੂੰ ਛੱਡੋ, ਮੈਂ ਦੋ ਹੱਥ ਕਰਦਾ। ਪਰ ਆਹ ਮੁੰਡਾ ਵੀ ਕਹਿੰਦੇ ਨਿਊਜ਼ੀਲੈਂਡ ਦੀਆਂ ਗਰਾਊਂਡਾਂ ਤੇ ਬੱਲੇ ਬੱਲੇ ਕਰਾ ਕੇ ਆਇਆ। ਚੱਲ ਵੀ ਇੰਦਰ ਮੋਹਨ, ਅੱਜ ਕਹਿੰਦੇ ਭੁਲੱਥਾਂ ਵਿੱਚ ਨਾਗ ਪੁੱਜਾ ਹੋਇਆ ਏ। ਉਹ ਭੁਲੱਥਾਂ ਦੇ ਵਿੱਚ
ਆਓ ਵੇਖਾਂਗੇ ਵੀ ਸਿਰਾ ਹੋ ਰਿਹਾ ਮੇਰੇ ਵੀਰੋ। ਇੰਦਰਪਾਲ ਹੈ, ਆ ਵੇਖੀਏ ਵੀ ਸਾਹਮਣੇ ਜੇ ਰੰਗ ਵਾਲਾ ਹੈ, ਪਰ ਗੱਲਾਂ ਸਾਰੀਆਂ ਨੇ ਵੀ ਇੱਕ ਰੰਗ ਚਿੱਟਾ ਤੇ ਇੱਕ ਰੰਗ ਕਾਲਾ ਹੈ, ਕਿਸੇ ਵਿੱਚ ਥੋੜਾ ਤੇ ਕਿਸੇ ਵਿੱਚ ਬਾਹਲਾ ਹੈ। ਤੂੰ ਕਿਹੜੇ ਢੰਗ ਨਾਲ ਜੀਣਾ, ਢੰਗ ਤਾਂ ਤੈਂ ਚੁਣਨਾ, ਰੱਬ ਸਾਰੇ ਰੰਗਾਂ ਵਿੱਚ ਰਾਜੀ, ਰੰਗ ਤਾਂ ਤੈਂ ਚੁਣਨਾ। ਲਓ ਖੇਡ ਮੈਦਾਨ ਦੇ ਨਾਲ ਜੁੜੀਏ ਮੇਰੇ ਵੀਰੇ। ਸਮੇਂ ਖਿਲਾਰ ਵਾਹਾ ਪਾਈ ਹੋਈ ਰੇਡ ਸ਼ੱਕਰਪੁਰ ਦਾ ਗੋਲੂ ਮੇਰੇ ਮਿੱਤਰੋ, ਕਿ ਭਾਵੇਂ ਸ਼ਕਲ ਦੋਵਾਂ ਦੀ ਇੱਕੋ ਜਿਹੀ, ਬੱਚਾ ਬਿੱਲੀ ਦਾ ਸ਼ੇਰ ਨਹੀਂ ਹੋ ਸਕਦਾ, ਤੇ 100 ਸਾਲ ਰਵੇ ਵਿੱਚ ਸ਼ੇਰਾਂ ਦੇ, ਕਦੇ ਗਿੱਦੜ ਦਲੇਰ ਨਹੀਂ ਹੋ ਸਕਦਾ। 100 ਸਾਲ ਰਵੇ ਵਿੱਚ ਸ਼ੇਰਾਂ ਦੇ, ਕਦੇ ਗਿੱਦੜ ਦਲੇਰ ਨਹੀਂ ਹੋ ਸਕਦਾ। ਪੈਂਦੀ ਰੇਡ ਧਾਲੀਵਾਲ ਬੇਟ ਦੀ ਤਰਫੋਂ ਤੇ ਜੀਵਨ ਗੱਲ ਕਰਦਾ ਹੈ।
ਲਓ ਸਾਹਮਣੇ ਕਹਿੰਦੇ ਗਿੰਦਾ ਵਧਿਆ ਹੋਇਆ ਏ ਕਿ ਛਿੜੀਆਂ ਮਾਵਾਂ ਦੇ ਸ਼ੇਰ ਬਣ ਕੇ ਕੋਈ ਨਹੀਂ ਕਿਸੇ ਦੇ ਘੱਟ। ਵੇਖੋ, ਕਿਸੇ ਨੇ ਡੋਲੇ ਦੇ ਸ਼ੇਰ ਬਣਾ ਲਿਆ ਏ, ਕਿਸੇ ਨੇ ਪੱਟ ਦੇ ਬਣਾ ਲਿਆ ਸੱਪ। ਵੇਖੋ, ਰੇਡਰ ਕਹਿੰਦੇ ਮੱਖੀ ਨਹੀਂ ਬਹਿਣ ਦੇਣੀ, ਜਾਫੀ ਕਹਿੰਦੇ ਦਿਖਾਵਾਂਗੇ। ਡੱਕ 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 ਵੇਖੋ, ਪਰ ਆਹ ਮੁੰਡੇ ਦਾ ਦੌਰ ਚੱਲਦਾ। ਆਹ ਮੁੰਡੇ ਨੇ ਕਹਿੰਦੇ ਇਸ ਸਾਲ ਯੰਗ ਕਬੱਡੀ ਕਲੱਬ ਦੇ ਲਈ ਕੈਨੇਡਾ ਦੇ ਵਿੱਚ ਬੱਲੇ ਬੱਲੇ ਕਰਾਉਣੀ ਹੈ। ਨੀਟੂ ਕੰਗ ਦੀ ਖੇਡ ਕਲੱਬ ਦੇ ਲਈ ਮੁੰਡੇ ਨੇ ਆਹ ਚੋਣ ਹੋਈ ਹੈ ਦਿਆਲਪੁਰ ਦੀ ਧਰਤੀ ਦੇ। ਵੱਡੇ ਬਾਈ ਲੱਕੀ ਆ ਗਿਆ ਨਸਰਾਲੇ।
ਲਓ ਨਸਰਾਲੇ ਵਾਲਾ ਮੇਰੇ ਵੀਰੋ, ਇਹ ਲੰਬੇ ਸਮੇਂ ਤੋਂ ਖੇਡਦਾ ਆ ਰਿਹਾ ਹੈ ਤੇ ਅੱਜ ਵੀ ਤੂਤੀ ਬੋਲਦੀ ਹੈ ਮੇਰੇ ਵੀਰੋ, ਸਿਆਣੇ ਰੇਡਰਾਂ ਦੇ ਵਿੱਚੋਂ ਇੱਕ ਹੈ। ਲਓ ਨਸਰਾਲੇ ਵਾਲੇ ਲੱਕੀ ਦੀ ਮੇਰੇ ਵੀਰੋ ਪਾਈ ਹੋਈ ਰੇਡ ਤੇ ਆਓ ਵੇਖੀਏ ਵੀ ਹਵਾ ਨੂੰ ਗੰਢਾ ਦਿੰਦਾ ਜਾਂਦਾ ਨੌਜਵਾਨ ਨਸਰਾਲੇ ਵਾਲਾ, ਜ਼ਿਲ੍ਹੇ ਹੁਸ਼ਿਆਰਪੁਰੀਆ, ਆਪਣੀ ਟੀਮ ਦੇ ਲਈ ਇੱਕ ਨੰਬਰ ਦਾ ਵਾਅਦਾ ਕਰਦਾ ਹੋਇਆ ਮੇਰੇ ਮਿੱਤਰੋ ਕਿ ਮੈਗੀਆਂ ਨਾਲ ਕਿੱਥੇ ਭਲਵਾਨ ਰੱਜਦੇ ਮਿੱਤਰੋ, ਜਹਾਜ਼ਾਂ ਨੂੰ ਨਹੀਂ ਰੋੜੇ ਵੱਜਦੇ। ਕਦੇ ਨਾ ਪੜਾਕੂ ਅੱਗੇ ਅੜੀ ਡਿਗਰੀ ਤੇ ਚੋਰਾਂ ਅੱਗੇ ਅੜਦੇ ਨਹੀਂ ਜਿੰਦੇ ਸੋਹਣਿਆ। ਮਾਵਾਂ ਦੀ ਛਾਤੀ ਜਿਹੜੀ ਦਿੰਦੀ ਆ ਦਲੇਰੀ, ਉਹ ਪੈਕਟਾਂ ਦੇ ਦੁੱਧ ਕਿੱਥੇ ਦਿੰਦੇ ਸੋਹਣਿਆ। ਇਹ ਚੱਕ ਦੇ ਸਰਾਜ ਵਾਲਾ, ਇਹ ਮੇਰੇ ਵੀਰੇ ਆਨੰਦਪੁਰ ਸਾਹਿਬ ਤੋਂ ਫੋੜ ਦੇ ਫਰਾਟੇ ਮਰਾਉਂਦਾ ਲੈ ਕੇ ਆਇਆ ਚੱਕ ਦੇ ਸਰਾਜ ਵਾਲਾ, ਇਹ ਮਿੱਠੂ ਦਾ ਜੱਟਿਆ ਮੇਰੇ ਮਿੱਤਰੋ।
ਇੱਥੇ ਰੱਖ, ਜੱਫੇ ਦੇ ਜੱਫਾ ਠਾ ਜੱਫਾ, ਉਹ ਮੁੰਡੇ ਬੱਲੇ ਬੱਲੇ ਕਰਾ ਗਏ ਆ। ਸਿਰੇ ਦੇ ਕਹਿੰਦੇ ਸ਼ਕਰਪੁਰੀ ਨੇ ਸੈੱਟ ਬਣਾਇਆ ਹੋਇਆ ਏ। ਚੱਲ ਵੀ ਜਵਾਨਾ ਪਾ ਕਬੱਡੀ, ਚੋਟੀ ਦਾ ਮੈਚ 12 ਤੇ 4 ਦਾ ਮੁਕਾਬਲਾ ਖੇਡਿਆ ਜਾ ਰਿਹਾ ਹੈ।
ਨੋਟ ਕੀਤਾ ਜਾਵੇ, ਬਾਪੂ ਚੰਚਲ ਸਿੰਘ ਕਬੱਡੀ ਕਲੱਬ ਕਪੂਰਥਲਾ ਤੇ ਰਾਜਪੁਰ ਭਾਈਆਂ ਦੀਪੂ ਅਮਰਗੜ੍ਹ ਦੇ ਸਾਹ ਰੂਸੀ ਦੇ ਉਸ ਮੈਚ ਦੇ ਬੁਲਾਰੇ ਹੋਣਗੇ। ਅੰਬੀ ਹਟੂਰ ਮੋਗਾ ਤੇ ਹਰਿਆਣਾ ਸਟਾਰ, ਇਹ ਵੀ ਟੀਮਾਂ ਤਿਆਰ ਬਰ ਤਿਆਰ ਹਨ। ਪੋਜੇਵਾਲ ਤੇ ਬਾਬਾ ਬੁੱਢਾ ਜੀ ਕਲੱਬ, ਇਹ ਵੀ ਟੀਮਾਂ ਨੂੰ ਮੇਰੀ ਬੇਨਤੀ, 85 ਕਿਲੋ ਭਾਰ ਵਰਗ ਦੇ ਮੈਚ ਖੇਡੇ ਜਾ ਰਹੇ ਨੇ। ਸਵਰਗੀ ਅਵਤਾਰ ਸਿੰਘ ਬਲ ਦੀ ਯਾਦ ਵਿੱਚ 56ਵੇਂ ਸਾਲ ਦੇ ਵੱਡੇ ਮੇਲੇ ਦੀ ਵੱਡੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਬੇਸਬਰੀ ਨਾਲ ਇੰਤਜ਼ਾਰ ਹੁੰਦਾ ਕਿ 12 ਤੇ 13 ਤੇ 14 ਅਪ੍ਰੈਲ ਨੂੰ ਵੱਡਾ ਮੇਲਾ ਜਿਹੜਾ ਹਰ ਸਾਲ ਵੱਡੇ ਪੱਧਰ ਤੇ ਕਰਵਾਇਆ ਜਾ ਰਿਹਾ ਹੈ। ਔਰ ਜਿੱਥੇ ਕੱਲ ਨੂੰ ਵੱਡੇ ਪੱਧਰ ਤੇ ਲੜਕੀਆਂ ਦੀਆਂ ਟੀਮਾਂ ਤੇ 8 ਕਲੱਬਾਂ ਖੇਡਣਗੇ, ਦੁਨੀਆ ਦੇ ਮਹਿੰਗੇ ਮੁੱਲ ਦੇ ਸਟਾਰ ਇਸ ਧਰਤੀ ਤੇ ਪੁੱਜ ਰਹੇ ਨੇ। ਜਿੱਥੇ ਕਹਿੰਦੇ ਆਲ ਓਪਨ ਦਾ ਪਹਿਲਾ ਪ੍ਰਾਈਜ਼ ਕਲੱਬਾਂ ਦਾ 7,51,000, ਦੂਜਾ ਪ੍ਰਾਈਜ਼ 5 ਲੱਖ, ਬੈਸਟ ਰੇਡਰ ਤੇ ਜਾਫੀ ਨੂੰ ਹਾਰਲੇ ਦਿੱਤੇ ਜਾਣਗੇ। ਤੇ ਜਿਹੜਾ tournament of the player tournament ਹੋਵੇਗਾ, ਖਿਡਾਰੀ ਉਹ ਸਾਹਮਣੇ ਜਿਹੜਾ ਮੋਟਰਸਾਈਕਲ ਨਜ਼ਰ ਆ ਰਿਹਾ ਹਾਇਬੂਸਾ, ਜਿਹਦੀ ਕੀਮਤ ਕਹਿੰਦੇ 15 ਤੋਂ 20 ਲੱਖ ਦੇ ਵਿੱਚ ਇਹ ਕਿਹੜਾ ਪਲੇਅਰ ਭਾਗਾਂ ਵਾਲਾ ਹੋਵੇਗਾ, ਪਲੇਅਰ ਆਫ the tournament. ਵੱਡੇ ਮਾਨ ਸਨਮਾਨ, ਮਾਈਕ ਓਵਰ ਟੂ ਗਰਾਊਂਡ।
ਵੱਡੇ ਮਾਨ ਸਨਮਾਨ ਕੀਤੇ ਜਾ ਰਹੇ ਆ। ਆਓ ਚੋਟੀ ਦੇ ਮੈਚ ਵੀ ਖੇਡੇ ਜਾ ਰਹੇ ਆ। ਅਗਲੀਆਂ ਟੀਮਾਂ ਵੀ ਖੇਡ ਗਰਾਊਂਡ ਦੇ ਵਿੱਚ ਆ ਜਾਣ। ਧਾਲੀਵਾਲ ਦਾ ਕਹਿੰਦੇ ਇੰਦਰ ਮੋਹਨ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਏ। ਕੰਨੀ ਦੇ ਕਹਿੰਦੇ ਰਫੀਕ ਵਰਗੇ ਲੱਗੇ ਹੋਏ ਨੇ ਮੇਰੇ ਪੰਜਾਬੀ ਵੀਰੋ, ਪਰ ਸਰਵਣ ਵਰਗੇ ਕੰਨੀ ਦੇ ਐ। ਸੈਂਟਰ ਦੇ ਵਿੱਚ ਆਓ ਲੱਗਾ ਜਿਹਦਾ ਨਾਂ ਚੱਲਦਾ, ਪਰ ਸਾਹਮਣੇ ਸਾਹਮਣੇ ਸਰਵਣ, ਸਰਵਣ ਨਹੀਂ ਡੱਕ ਪਾਇਆ ਤੇ ਨੰਬਰ ਕਹਿੰਦੇ ਇੰਦਰ ਮੋਹਨ ਦਾ ਜੁੜ ਗਿਆ। ਵੱਡੇ ਬਾਈ ਮੁਖਤਿਆਰ ਅਲੀ ਆ ਗਿਆ।
ਲਓ ਮੁਖਤਿਆਰ ਅਲੀ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਡੌਲੇ ਤੇ ਤਵੀਤ ਵੇਖੋ ਕਿੰਨਾ ਫੱਬਦਾ ਹੈ, ਪਾਉਂਦਾ ਕਬੱਡੀ ਮੁੰਡਾ ਬਾਹਲਾ ਹੀ ਸੋਹਣਾ ਲੱਗਦਾ ਹੈ। ਆਓ ਵੇਖੀਏ ਬੋਲੇ ਬੋਲੇ ਪੱਬਾਂ ਦੇ ਨਾਲ ਪਾਈ ਹੋਈ ਰੇਡ ਮੇਰੇ ਪੰਜਾਬੀ ਵੀਰੋ, ਨਾਲ ਦੇਖੀਏ ਹਰਮਨ ਵਰਗੇ ਤਿਆਰ ਬਰ ਤਿਆਰ ਨੇ ਮੇਰੇ ਪੰਜਾਬੀ ਵੀਰੋ ਸਰਵਣ ਮੰਨਣ ਵਾਲੇ ਦਾ। ਤੇ ਹੁਣ ਦੇਖੀਏ ਵੀ ਸਾਰੀ ਜਾਫਲਾਈਨ ਨੂੰ ਮੁੰਡੇ ਨੇ ਐਨ ਚੱਕਰ ਚੁੰਡਾ ਜਿਹਾ ਬਣਾ ਕੇ ਇਸ ਸਮੇਂ ਨੰਬਰ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਦਿਲੋਂ ਦੁਆਵਾਂ ਨੇ,
ਦਿਲੋਂ ਦੁਆਵਾਂ ਨੇ ਸਾਰੇ ਵੀਰਾਂ ਨੂੰ। ਲਓ ਸਾਹਮਣੇ ਕਹਿੰਦੇ ਲਵ ਦੀ ਕਬੱਡੀ ਪੈ ਗਈ ਹੈ, ਰਫੀਕ ਕੰਨੀ ਤੇ ਲੱਗਾ ਹੋਇਆ ਹੈ ਬਾਕੀ ਵਿਪਨ।
ਬਾਈ 85 ਕਿਲੋ ਦੀਆਂ 23 ਟੀਮਾਂ ਨੇ ਫਿਲਹਾਲ ਤੱਕ ਜਿਹੜਾ ਵਜਨ ਕਰਵਾਇਆ ਤੇ ਜਿਹੜੀਆਂ ਬਾਕੀ ਰਹਿੰਦੀਆਂ ਨੇ ਉਹ ਹੁਣੇ ਹੀ ਵਜਨ ਕਰਵਾ ਲਓ, ਬਾਅਦ ਦੇ ਵਿੱਚ ਜਿਹੜਾ ਉਹਨਾਂ ਨੇ ਕੰਮ ਬੰਦ ਕਰ ਦੇਣੀ, ਐਂਟਰੀ ਬੰਦ ਕਰ ਦੇਣੀ ਹੈ।
ਮੈਨੂੰ ਲੱਗਦਾ ਰਮਨ ਭਰਾ ਜੀ 7 ਟੀਮਾਂ ਰਹਿ ਗਈਆਂ ਹੋਰ, 7 ਟੀਮਾਂ। ਮੇਰੀ ਬੇਨਤੀ ਉਹ ਵੀ ਕੰਡੇ ਤੇ ਚੱਲ ਜਾਣਾ। ਹਰ ਮੈਂ ਬੇਨਤੀ ਕਰਦਾ ਅਗਲੇ ਮੈਚ ਦੀਆਂ ਟੀਮਾਂ ਬੇਟੀ ਬਾਕਸ ਦੇ ਵਿੱਚ ਜ਼ਰੂਰ ਆ ਜਾਣ। ਮੇਰੀ ਤਰਲੋਚਨ ਸਿੰਘ ਧਾਮੀ ਸਾਹਿਬ, ਤਜਿੰਦਰ ਸਿੰਘ ਜੀ ਕਾਲਗੜ੍ਹ ਜ਼ਿਲ੍ਹੇ ਹੁਸ਼ਿਆਰਪੁਰ ਦੇ ਮਾਣ ਹੈ ਪਾਲ ਅੰਕਲ ਜੀ, ਤੇ ਇਧਰਲੇ ਪਾਸੇ ਟਿੱਬਾ ਸਾਹਿਬ ਤੁਹਾਡਾ ਵੀ ਧੰਨਵਾਦ। ਨਾਲ ਸਤਿਗੁਰੂ ਸਾਰੇ ਸਤਿਕਾਰਯੋਗ ਰੈਫਰੀ ਜਿੰਨੇ ਵੀ ਪੁੱਜੇ ਹੋਏ ਨੇ, ਮਾਈਕ ਓਵਰ ਟੂ ਗਰਾਊਂਡ।
ਲਓ ਫਿਰ ਵੇਖੀਏ ਮੇਰੇ ਵੀਰੇ ਇਸ ਸਮੇਂ ਮਾਝੇ ਵਾਲਾ ਕਿ ਹੜਵੇ ਬਾਬਲਾ ਹੜਵੇ, ਮੇਰਾ ਮਾਝੇ ਸਾਕ ਨਾ ਕਰਵੇ, ਕਿ ਮਾਝੇ ਦੇ ਜੱਟ ਭੈੜੇ ਸੁਣੀ ਦੇ ਊਠਾਂ ਨੂੰ ਪਾਉਂਦੇ ਖਲਵੇ। ਪਰ ਮੇਰੇ ਵੀਰੋ ਸਾਹਮਣੇ ਹੁਸ਼ਿਆਰਪੁਰੀਆ ਹੁੰਦਾ ਮੂਰੇ, ਕਿਹੜਾ ਜਾਫੀ ਲਾਉਂਦਾ ਜੱਫਾ, ਗੱਲਾਂ ਟਿਕਾਣੇ ਲੱਗਣਗੀਆਂ। ਇਹ ਬਾਗਿਆਂ ਵਾਲਾ ਵਿਪਨ ਹੈ ਜ਼ਿਲ੍ਹੇ ਹੁਸ਼ਿਆਰਪੁਰ ਦਾ। ਦਿਲੋਂ ਧੰਨਵਾਦ ਹੈ ਐਸਪੀ ਲਾਹੌਰੀ ਉਹਨਾਂ ਦਾ, ਉਹਨੂੰ ਸਰਪੰਚ ਉਹਨਾਂ ਦਾ, ਦਿਲੋਂ ਦੁਆਵਾਂ ਨੇ ਮੇਰੇ ਵੀਰੋ। ਟਾਕਾ ਨੀਨੀ ਦੇ ਵਿੱਚ ਅੱਜ ਸਿਰਾ ਹੋ ਗਿਆ ਹੈ। ਸਮੁੱਚੇ ਨਿਊਜ਼ੀਲੈਂਡ ਦੇ ਖੇਡ ਪ੍ਰਮੋਟਰਸ਼ਿਪ ਤੇ ਆਜ਼ਾਦ ਕਬੱਡੀ ਕਲੱਬ ਨਿਊਜ਼ੀਲੈਂਡ ਵਾਲੇ ਸਾਰੇ ਭਰਾਵਾਂ ਨੂੰ ਲੱਖ ਲੱਖ ਮੁਬਾਰਕਬਾਦ ਹੈ। ਸੀਜ਼ਨ ਦੀ ਬੈਠ ਰਹੀ ਹੈ ਟੀਮ। ਉਹ ਗੱਲਾਂ ਕਹਿੰਦੇ ਅੱਜ ਭੁਲੱਥ ਵੀ ਸਿਰਾ ਹੋ ਰਿਹਾ। ਇਹ ਮੇਰੇ ਵੀਰੋ ਗੋਲੂ ਕਹਿੰਦੇ ਰਹੀਮਪੁਰੀਆ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਇਹਨੇ ਜਾਣਕਾਰੀ 'ਚ ਵਾਅਦਾ ਕੀਤਾ ਮੇਰੇ ਵੀਰੋ, ਇੱਕ ਬੰਦਾ ਭੇਜ ਕੇ ਕਹਿੰਦਾ ਸ਼ੱਕਰਪੁਰ ਨਹੀਂ ਰਹੀਮਪੁਰ ਬੋਲੀ। ਲਓ ਗੋਲੂ ਰਹੀਮਪੁਰੀਆ ਵੱਜਦੇ ਧੱਫੇ। ਇਹ ਕਹਿੰਦੇ ਨੌਜਵਾਨ ਵੀਰੇ ਦਾ ਚੰਡਿਆ ਹੋਇਆ ਹੈ, ਦਲਵੀਰ ਵੀਰੇ ਕੋਸਾ ਬਣਾ ਦਾ ਬਲਪੁਰੀਆਂ ਦਾ ਮੇਰੇ ਵੀਰੋ ਚੰਡਿਆ ਹੋਇਆ ਸ਼ਿੰਗਰ ਦੇ ਜੱਫੇ ਦੀ ਟਰਾਈ ਕਰਦਾ ਹੈ, ਪਰ ਸਫਲਤਾ ਜਿਹੜੀ ਹੈ ਉਹ ਰੇਡਰ ਦੇ ਹਿੱਸੇ ਜਾ ਜੁੜੀ ਹੈ। ਇੰਦਰ ਦੀ ਕਬੱਡੀ ਪੈ ਜਾ ਰਹੀ ਹੈ।
ਮੈਂ ਲਾਡਪੁਰੀਆ ਪਹਿਲਾਂ ਹੀ ਗੱਲ ਕਰ ਰਿਹਾ ਸੀ ਮੋਹਨਵੀਰ ਬਾਲ ਜੀ, ਕੀਮਤੀ ਲਾਲ ਸ਼ਰਮਾ ਜੀ ਦਾ ਪੁੱਤਰ ਸਾਡੇ ਸੂਰਜ ਸ਼ਰਮਾ ਜੀ ਵੀ ਪੁੱਜ ਗਏ। ਜੀ ਆਇਆਂ ਨੂੰ ਸੂਰਜ ਸ਼ਰਮਾ ਜੀ, ਬਹੁਤ ਬਹੁਤ ਧੰਨਵਾਦ। ਬੜੀ ਪਿਆਰੀ ਸ਼ਖਸੀਅਤ ਵੀ ਕੀਰਤੀ ਲਾਲ ਸ਼ਰਮਾ ਜੀ ਦੀ ਬਹੁਤ ਵੱਡੀ ਦੇਣ ਕਬੱਡੀ ਨੂੰ। ਤੇ ਸੂਰਜ ਸ਼ਰਮਾ ਜੀ, ਆਸ਼ੂ ਪੰਡਤ ਜੀ ਉਚੇਚੇ ਤੌਰ ਤੇ ਪੁੱਜੇ ਨੇ, ਜਿਹਨਾਂ ਦੇ ਪਰਿਵਾਰ ਵੱਲੋਂ ਜੀ ਆਇਆਂ ਨੂੰ ਸ਼ਰਮਾ ਫੈਮਿਲੀ ਦਾ ਇੱਥੇ ਪੁੱਜੇ ਤੇ ਸੂਰਜ ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਵੱਡਾ ਧੰਨਵਾਦ ਕੀਤਾ ਜਾਂਦਾ। Mic over to Varun.
ਲਓ ਸਾਹਮਣੇ ਕਿਤੇ ਨਸਰਾਲੇ ਦੀ ਧਰਤੀ ਦਾ ਮੁੰਡਾ ਕਿਤੇ ਹੁਸ਼ਿਆਰਪੁਰ ਤੋਂ ਚੱਲ ਕੇ ਆਇਆ ਹੈ। ਕੌਡੀ ਦੇ ਮੈਦਾਨਾਂ ਵਿੱਚ ਖਿੱਚਦੀ ਲਕੀਰ, ਅੱਜ ਪਤਾ ਲੱਗੂ ਕਿਹਦਾ ਤਕੜਾ ਸਰੀਰ।
ਤੇ ਅੱਜ ਪਤਾ ਲੱਗੂ ਕਿਹਦਾ ਤਗੜਾ ਸਰੀਰ। ਨੈਕਸਟ ਕਬੱਡੀ ਜਿਹਨੇ ਪਾਉਣੀ ਆ, ਰੇਡਰ ਨੂੰ ਬੇਨਤੀ ਆ ਬਾਈ, ਉਧਰ ਤਰਲੋਚਨ ਸਿੰਘ ਜੀ ਧਾਮੀ ਸਾਹਿਬ ਲੱਗੇ ਹੋਏ ਆ, ਉਹਨਾਂ ਦੇ ਪਿਛਲੇ ਪਾਸੇ ਆ ਕੇ ਖੜ ਜਾ ਕਰੋ ਜਿਹਨੇ ਨੈਕਸਟ ਕਬੱਡੀ ਪਾਉਣੀ ਹੈ, ਕਿਉਂਕਿ 5 ਸੈਕਿੰਡ ਦਾ ਟਾਈਮ ਨੈਕਸਟ ਕਬੱਡੀ ਦੇ ਲਈ ਦਿੱਤਾ ਜਾਣਾ, ਜਿਹੜੇ ਰੂਲ ਤੇ ਰੈਗੂਲੇਸ਼ਨ।
ਔਰ ਨੋਟ ਕੀਤਾ ਜਾਵੇ, ਜਿਹੜੇ ਸ਼ਕਰਪੁਰ ਦੇ ਜਾਫੀਆਂ ਦੇ ਉੱਤੇ 1000 ਰੁਪਇਆ ਲੱਗਾ ਹੋਇਆ। ਸਨੀ ਗਰਾਂ, ਜੱਸਾ ਸਿਕੰਦਰਪੁਰੀਆ ਤੇ ਜਸਕਰਨ ਨੂੰ 1000। ਤੇ ਸਾਡੇ ਪ੍ਰਧਾਨ ਸਾਹਿਬ ਜੋਤੀ ਘੁੰਮਣ ਸਾਹਿਬ ਕਹਿੰਦੇ ਕਿ ਸ਼ਕਰਪੁਰੀਏ ਜਿੰਨੇ ਜੱਫੇ ਲਾਉਣਗੇ 1000 ਸਾਡਾ ਪਾ ਦਿਓ, ਹਰ ਜੱਫਾ ਕਹਿੰਦੇ 2000 ਦਾ। ਚੱਕੋ ਮਾਈਕ ਤੋਂ, ਕਰੋ ਗੱਲ ਖੇਡ ਮੈਦਾਨ ਦੇ ਵਿੱਚ।
ਇਧਰਲੇ ਪਾਸੇ ਮੇਰੇ ਵੀਰੋ, ਆ ਨਵੇਂ ਪਲੇਅਰਾਂ ਨੂੰ ਮੌਕਾ ਦਿੱਤਾ ਗਿਆ ਹੈ। ਅੱਜ 85 ਕਿਲੋਗ੍ਰਾਮ ਭਾਰ ਵਰਗ ਦੇ ਵਿੱਚ ਵੀ ਐਨ ਕਹਿੰਦੇ ਪਟਾਕੇ ਪੈ ਰਹੇ ਨੇ। ਬਾਈ ਜੀ, ਇਹਦਾ ਐਂਟਰੀ ਜਿਹੜੀ ਆ ਮੇਰਾ ਖਿਆਲ ਆ ਬੰਦ ਕੀਤੀ ਹੋਈ ਹੈ, ਪਲੀਜ਼ ਬਾਹਰਲੇ ਪਾਸੇ ਹੁੰਦੀ ਆਪਾਂ ਬਾਹਰਲੇ ਪਾਸੇ ਹੁੰਦੀ ਹੋ ਜੀ। ਇਹ ਭਲਵਾਨਾਂ ਨੂੰ ਬੇਨਤੀ ਹੈ ਥੋੜਾ ਜਿਹਾ
ਬਾਹਰ। ਇੱਧਰ ਦੇਖ, ਇੱਧਰ ਦੇ, ਬੱਲੇ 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 ਬੱਲੇ, ਕਿ ਬੱਲੀਏ ਬਣਾ ਕੇ ਝਾਂਜਰ ਤੇਰੀ, ਨਾਲ ਨਾਲ ਦੇ ਤੁਰਨਾ ਸ਼ਿਸ਼ਰੇ ਵਾਲਾ, ਤਾੜੀ ਮਾਰਦਾ ਮੁੰਡੇ ਦੇ ਨਾਂ ਤੇ। ਆਓ ਚੱਕੇ ਜਾਮ ਕਰਦੇ ਆ ਮੁੰਡੇ ਨੇ, ਬੱਲੇ ਬੱਲੇ ਕਰਾਤੀ ਹੈ। ਲਾਵ ਆਇਆ ਹੰਡਿਆਂ ਨੂੰ। ਸਾਹਮਣੇ ਕਹਿੰਦੇ ਰਫੀਕ ਹੋਣਗੇ ਲੱਗੇ ਹੋਏ ਨੇ ਕਿ ਖੇਡਾਂ ਦਾ ਪੰਜਾਬ ਵਿੱਚ ਹੋਰ ਵੀ ਬਥੇਰੀਆਂ, ਕਬੱਡੀ ਵਿੱਚ ਚਾਹੀਦੀਆਂ ਦਿਲਾਂ 'ਚ ਦਲੇਰੀਆਂ, ਲੰਘਣਾ ਮੱਲ ਵਜੇ ਵੱਡੀ, ਫਿਰ ਰਚੀਏ ਪੰਜਾਬੀਆਂ ਦੇ ਬਲੱਡ 'ਚ ਕਬੱਡੀ, ਔਰ ਰਚੀਏ ਪੰਜਾਬੀਆਂ ਦੇ ਬਲੱਡ 'ਚ ਕਬੱਡੀ। ਆਹ ਮੁੰਡੇ ਨੇ ਕਹਿੰਦੇ ਸਾਰੇ ਕੈਨੇਡਾ ਦੀ ਧਰਤੀ ਦੇ ਬੱਲੇ ਬੱਲੇ ਕਰਾਉਣੀ ਹੈ। ਨੀਟੂ ਕੰਗ ਦੇ ਲਈ ਖੇਡਣਾ ਮੁੰਡੇ ਨੇ।
ਲਵ ਹੈ ਮੇਰੇ ਵੀਰੋ, ਲਵ ਦੀ ਉਂਗਲ ਖੜ ਗਈ ਹੈ ਵੀ ਨੰਬਰ ਮੇਰੇ ਹਵਾਲੇ ਹੈ। ਲਓ ਧਾਲੀਵਾਲ ਵੇੜ ਦੇ 10, ਸ਼ੱਕਰਪੁਰ 17, 7 ਨੰਬਰਾਂ ਦੀ ਲੀਡ ਜਿਹੜੀ ਹੈ ਉਹ ਸ਼ੱਕਰਪੁਰੀਆਂ ਦੇ ਹਿੱਸੇ ਹੈ ਤੇ ਇੱਕ ਡਾਟ ਵੀ ਨਜ਼ਰ ਆ ਰਿਹਾ ਜਿਹੜਾ ਅੱਧੇ ਨੰਬਰ ਦਾ ਸੰਕੇਤ ਹੈ ਮੇਰੇ ਵੀਰੋ। ਚੱਲਦੀ ਹੋਈ ਸਕਰੀਨ, ਇਧਰਲੇ ਪਾਸੇ ਵੇਖੀਏ ਵੀ ਬੁੱਲੋ ਵਾਲੀਆ ਸ਼ਰੀਫ ਵੀ ਢਾਲਿਆ ਲੱਗਦਾ ਧਾਲੀਵਾਲ ਵੇਟ ਵਾਲਿਆਂ ਨੇ ਮੇਰੇ ਵੀਰੋ। ਇਹ ਬੁੱਲੋ ਵਾਲੀਆ ਸ਼ਰੀਫ ਹੈ ਤੇ ਮੰਗੀ ਦੂਜੇ ਪਾਸੇ ਲਾਉਂਦਾ ਹੋਇਆ ਜੱਫਾ। ਲਓ ਗੱਲਾਂ ਟਿਕਾਣੇ ਨੇ, ਧਾਲੀਵਾਲ ਵੇਟ ਦਾ ਮੰਗੀ ਤੇ ਬੁੱਲੋ ਵਾਲੀਆ ਸ਼ਰੀਫ ਦੀ ਝੜਪ ਆਮੋ ਸਾਹਮਣੇ ਖੇਡ ਮੈਦਾਨ ਦੇ ਅੰਦਰ। ਕਬੱਡੀ ਦੇ ਕੈਮਰੇ ਫੋਕਸ ਨੇ, ਇੱਕ ਪਾਸੇ 365 ਚੱਲਦੀ ਹੈ, ਇੱਕ ਪਾਸੇ ਜੰਕਸ਼ਨ ਚੱਲਦੀ ਹੈ ਮੇਰੇ ਵੀਰੋ, ਕਿਤੇ 7C। ਇਹ ਸਾਰੀ ਜਿਹੜੇ ਇਲੈਕਟ੍ਰੋਨਿਕ ਮੀਡੀਆ ਵਾਲੇ ਅੱਜ ਦੇ ਖੇਡ ਮੇਲੇ ਤੇ ਪੁੱਜੇ ਨੇ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਲਓ ਕਬੱਡੀ ਖੇਡ ਮੈਦਾਨ ਦੇ ਅੰਦਰ ਤੇ ਜੀਵਨ ਗੱਲ ਕਰਦਾ ਹੋਇਆ।
ਸਾਊਂਡ ਵਾਲੇ ਨੂੰ ਬੇਨਤੀ ਹੈ ਕਿ ਸੈੱਲ ਚੈੱਕ ਕਰ ਲੈ ਮੇਰੇ ਵਾਲੇ ਮਾਈਕ ਦੇ। ਬਹੁਤ ਬਹੁਤ ਧੰਨਵਾਦ ਕਰਦੇ ਆ, ਬੜਾ ਤਕੜਾ ਮੈਚ।
ਲਓ ਇਧਰ ਕਹਿੰਦੇ ਸ਼ੱਕਰਪੁਰੀਆਂ ਦੇ ਜੱਫੇ ਮੇਰੇ ਵੀਰੋ 2-2000 ਦੇ ਆ। ਸੰਨੀ ਭਰਾ ਹੁਣਾਂ ਵੱਲੋਂ ਜੱਫੇ, ਸਿਕੰਦਰਪੁਰੀਆ ਹੁਣਾਂ ਵੱਲੋਂ, ਨਾਲ ਕਹਿੰਦੇ ਮੁੱਖ ਪ੍ਰਬੰਧਕ ਨੇ ਜੋਤੀ ਘੁੰਮਣ ਹੋਣੀ, ਉਹਨਾਂ ਦੇ ਵੱਲੋਂ ਜਿਹੜਾ 1-1000, ਲਓ 2000 ਦਾ ਜੱਫਾ ਹਰ ਇੱਕ ਗਿਣਿਆ ਜਾਣਾ ਹੈ। ਮੈਚ ਤੋਂ ਬਾਅਦ ਜਿਹੜੇ ਨੋਟ ਕੀਤੇ ਜਾਣੇ। ਲਓ ਮੈਚ ਸਮਾਪਤ ਹੈ। ਚਲਦੇ ਹੋਏ ਮੈਚ ਦੇ ਪੁਆਇੰਟ।
ਉਧਰ ਸਾਊਂਡ ਵਾਲੇ ਵੀਰ ਨੂੰ ਬੇਨਤੀ ਹੈ ਕਿ ਮੇਰੇ ਵਾਲੇ ਮਾਈਕ ਦੇ ਜਿਹੜੇ ਸੈੱਲ
ਨੋਟ ਕੀਤਾ ਜਾਵੇ, ਸ਼ੱਕਰਪੁਰ ਦੀ ਟੀਮ ਇਸ ਮੈਚ ਵਿੱਚ ਜੇਤੂ ਰਹੀ ਹੈ ਤੇ।